ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ? ਹੋਰ ਦੱਸੋ, ਠੀਕ ਹੋ? ਆ ਦੇਖੋ, ਆਪਣੀ ਕਣਕ ਵੀ ਓਕੇ ਰਿਪੋਰਟ ਖੜੀ ਆ। ਦੇਖੋ, ਆਪਾਂ ਦੂਈ ਮੋਟਰ ਤੇ ਆ ਗਏ ਸੀ ਆਪਾਂ ਅੱਜ ਬਹੁਤ ਟਾਈਮ ਬਾਅਦ। ਮੈਂ ਇੱਧਰ ਮਤਲਬ ਅੱਜ ਬਲੌਗ ਬਣਾ ਰਿਹਾ ਮੈਂ। ਉਹ ਦੇਖੋ, ਸਾਰੀ ਕਣਕਾਂ ਵਧੀਆ ਖੜੀਆਂ ਆਪਣੀਆਂ। ਆ ਵਿਚਾਰੀ ਹਲਦੀ ਗਿਰ ਗਈ। ਦੇਖੋ ਆਪਣੇ ਪੇੜ ਪੌਦੇ ਸੈੱਟ ਖੜੇ ਆ ਨਾ। ਹਾਂ, क्या हो गया है? क्या हो गया? क्या ਲੈ ਦਿਖਾ। ਅੱਜ ਆਪਣੀ ਬਰਸੀਨ 'ਚ ਖੜੇ ਆ। ਲਸਣ ਆਪਣਾ ਓਕੇ ਰਿਪੋਰਟ ਆ। ਇੱਧਰ ਕਿਆ ਹੈ, ਸਾਗ ਵਗੈਰਾ ਹੈ।
ਭੈਣ ਚੋਦ, ਮੈਨੂੰ ਭਈਆ ਨਾ ਕਹਿ ਦੀ।
ਪਈਆਂ ਹੀ ਆ, ਤੂੰ ਗਾਲ ਨਾ ਕੱਢ ਯਾਰ ਕਾਹਨੂੰ।
ਤੂੰ ਕੱਟ ਦੂੰ।
ਬਰਸੀਨ 'ਚ ਖੜੇ ਆ। ਇੱਕ ਮਿੰਟ। ਆਹ ਆਪਣੇ ਮਤਲਬ ਲਸਣ ਆ, ਦੇਖੋ ਆਪਣੇ ਸ਼ਲਗਮਾਂ ਵਗੈਰਾ ਵੀ ਓਕੇ ਰਿਪੋਰਟ ਖੜੀਆਂ ਆ। ਦੇਖੋ ਆਪਣੀ। ਹਾਂ ਗਿਆਨੀ ਬਾਬੇ, ਕਿਆ ਕਹਿਣਾ ਹੈ?
ਓਏ
ਕਿਆ ਕਹਿਣਾ ਹੈ?
ਗਿਆਨੀ ਬਾਬਾ ਜੀ।
ਉਹ ਇਹਦੇ ਵਿੱਚ ਨਾ ਫਿਰ ਓਏ ਸਰੋਂ ਆਏ।
ਸਾਗ ਸਰੋਂ, ਸਰੋਂ ਸਾਗ,
ਪਤਾ ਨਹੀਂ ਮੇਰੀ ਮਿਕਸ ਹੈ ਸਾਰਾ ਕੁਝ।
ਗੋਭੀ ਸਰੋਂ।
ਆਹੋ, ਇਹਦੇ ਵਿੱਚ ਨਾ ਫਿਰ ਕਾਹਨੂੰ।
ਬਲੌਗ ਬਣਾਇਆ ਫਿਰ ਫੇਰ ਬਲੌਗ
ਹੂੰ ਬਲੌਗ ਹੀ ਬਣਾ ਰਿਹਾ ਮੈਂ ਤੇਰੇ ਘਰ। ਓਏ ਵਿੱਚ ਨਾ ਜਾ, ਸੱਪ ਸੁੱਪ ਹੁੰਨੇ ਹਲੇ ਇਹਦੇ ਵਿੱਚ।
ਜੇ ਲੜਨਾ ਉਹਦਾ ਪੈਪ ਵੀ ਲੜੇ ਜਾਣਾ।
ਹੁਣ ਤੇਰੇ ਘਰੇ ਪਹਿਲਾਂ ਬਲੌਗ ਭੇਜੂ। ਓਏ ਵੀ ਦੇਖ ਅੱਜ ਚੁਕੰਦਰ ਵਗੈਰਾ ਹੈਗੀ ਆ।
ਹੈਗੀ ਆ ਮਿੱਤਰੋ, ਫੋਨ ਵਧਾਓ।
ਚੱਲੀ ਉੱਧਰ। ਕਿੰਨੇ ਕੁ ਪੱਟ ਲਈਆਂ ਦਿਖਾਈ ਤਾਂ ਬਸ ਸੋਹਣੀਆਂ।
ਉਹ ਕੋਈ ਨਹੀਂ ਚੰਗੀ ਤਰ੍ਹਾਂ ਉਹ ਵੀ ਆ।
ਵਿੱਚ ਕੋਈ ਪੱਟ ਪੱਟ ਕੇ ਸਿੱਟੀ ਜਾਂਦਾ। ਮੈਂ ਕਰ ਪੱਟੀ ਹਾਂ, ਤੂੰ ਮੇਰਾ ਨਾਮ ਲਾ ਦੇ ਧੱਕੇ ਨਾਲੇ। ਹੂੰ ਨਾ ਸੁਣ ਤਾਂ ਮੈਨੂੰ ਗਿਆ। ਉਰੇ ਦੇਖ ਲੈ, ਉਰੇ ਵੀ ਹੁੰਨੀ ਆ। ਮੈਂ ਗੱਡੀ ਨਹੀਂ, ਉਰੇ ਨਹੀਂ ਗਿਆ। ਹੈਂ? ਕਿਆ? ਹੂੰ ਲਫਾਫਾ? ਹਾਂ, ਇਹ ਕਿਆ? ਉਹ ਕਣਕ ਗਿਰ ਗਈ।
ਤੂੰ ਖਾ ਖਾ ਕੇ ਉਰੇ ਸਿੱਟੀ ਜਾਂਦਾ ਹੈ।
ਕਿਹੜਾ ਕੌਣ ਖਾ ਕੇ ਗਿਰੀ ਜਾਂਦਾ ਬਾਈ? ਚਲੋ ਫਿਰ ਆਪਾਂ ਚੱਲਦੇ ਆਂ ਪਿੰਡ ਨੂੰ ਹੁਣ। ਪਿੰਡੋਂ ਜਾ ਕੇ ਪਿੰਡ ਜਾ ਕੇ ਬਲੌਗ ਬਣਾਉਣੇ ਆਪਾਂ। ਬਾਏ।